ਗੁਰਦਾਸਪੁਰ ਦੇ ਨਹਿਰੀ ਵਿਭਾਗ ਦਾ ਪੁਰਾਣਾ ਕਾਗਜ਼ੀ ਰਿਕਾਰਡ ਪਿਛਲੇ ਕਈ ਦਿਨਾਂ ਤੋਂ ਦਫ਼ਤਰ ਦੇ ਬਰਾਂਡੇ ਵਿੱਚ ਰੁਲ ਰਿਹਾ ਹੈ, ਜਿਸ ਵਿੱਚ ਕਈ ਕਰਮਚਾਰੀਆਂ ਦੇ ਆਧਾਰ ਕਾਰਡ ਦੀਆਂ ਫੋਟੋਸਟੇਟ ਕਾਪੀਆਂ ਵੀ ਮੌਜੂਦ ਹਨ, ਜਿਨ੍ਹਾਂ ਦੀ ਦੁਰਵਰਤੋਂ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਰਿਕਾਰਡ ਸੰਭਾਲਣ ਦੀ ਬਜਾਏ ਦਫ਼ਤਰ ਦੇ ਕਮਰੇ ਦੇ ਬਾਹਰ ਕੂੜੇ ਕਚਰੇ ਵਾਂਗ ਢੇਰ ਲਗਾਇਆ ਹੋਇਆ ਹੈ, ਜਿਸ ਵਿੱਚ ਦਫ਼ਤਰ ਦੇ ਕਈ ਸੀਕਰਟ ਕਾਗਜ਼ ਵੀ ਹੋ ਸਕਦੇ ਹਨ। ਬਰਸਾਤ ਦੇ ਮੌਸਮ ਵਿੱਚ ਇਹ ਖਰਾਬ ਵੀ ਹੋ ਸਕਦੇ ਹਨ। ਇਸ ਸੰਬੰਧੀ ਜਦੋਂ ਦਫ਼ਤਰ ਵਿੱਚ ਮੌਜੂਦ ਸੁਪਰਡੈਂਟ ਗੁਰਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਜਵਾਬ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਉਹ ਕਹਿ ਰਹੇ ਹਨ ਕਿ ਕਈ ਪੁਰਾਣੇ ਰਿਕਾਰਡ ਲੱਭਣ ਵਾਸਤੇ ਇਹ ਸਾਰਾ ਖਿਲਾਰਾ ਪਾਇਆ ਹੈ, ਇਸ ਨੂੰ ਜਲਦ ਹੀ ਸੰਭਾਲ ਲਵਾਂਗੇ। ਹੁਣ ਇਹ ਸੋਚਣ ਵਾਲੀ ਗੱਲ ਹੈ ਕਿ ਅਗਰ ਕੋਈ ਪੁਰਾਣਾ ਰਿਕਾਰਡ ਲੱਭਣਾ ਸੀ ਤਾਂ ਇਸ ਨੂੰ ਦਫ਼ਤਰ ਦੇ ਬਰਾਂਡੇ ਵਿੱਚ ਖਿਲਾਰਨ ਦੀ ਕੀ ਜ਼ਰੂਰਤ ਸੀ? ਉਹ ਦਫ਼ਤਰ ਦੇ ਅੰਦਰੋਂ ਵੀ ਲੱਭਿਆ ਜਾ ਸਕਦਾ ਸੀ। ਅਗਰ ਇਹ ਖੁੱਲ੍ਹੇ ਵਿੱਚ ਪਏ ਰਿਕਾਰਡ ਦਾ ਕੋਈ ਨੁਕਸਾਨ ਹੋ ਗਿਆ ਜਾਂ ਚੋਰੀ ਹੋ ਗਿਆ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਹਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Gurdaspur.
ਨਹੀਂ ਜੀ, ਇਹ ਰਿਕਾਰਡ ਸਾਰਾ ਸੈੱਟ ਕਰਕੇ ਰੱਖ ਰਹੇ ਹਾਂ ਜੀ ਬਸ ਉੱਥੇ।
ਪਾਣੀ ਨਹੀਂ ਬਾਹਰ ਕਰੇ ਦੇਣਾ ਪਿਆ ਖਲਾਰਾ ਪਿਆ।
ਹਾਂਜੀ, ਬਾਹਰ ਤਾਂ ਕੱਢਿਆ ਕਿਉਂਕਿ ਕਾਫੀ ਰਿਕਾਰਡ ਸੀ ਨਾ, ਮਤਲਬ ਸੀਰੀਅਲ ਵਾਈਜ਼ ਵੇਖ ਕੇ ਉਹ ਰੱਖ ਰਹੇ ਹਾਂ ਸਾਰਾ ਇੱਥੇ। ਅੱਗੇ ਪਿੱਛੇ ਵੇਖੋ ਸਾਰੀਆਂ, ਤੁਸੀਂ ਵੇਖ ਸਕਦੇ ਹੋ, ਬੋਰੀਆਂ 'ਚ ਪਾ ਕੇ ਸਾਰਾ ਮਤਲਬ ਉੱਦਾਂ ਰੱਖ ਰਹੇ ਹਾਂ, ਸੀਰੀਅਲ ਵਾਈਜ਼ ਰੱਖ ਰਹੇ ਹਾਂ ਕਰਕੇ।
ਨਹੀਂ, ਜਦੋਂ ਡਿਊਟੀ ਤੋਂ ਆਫ ਹੋ ਜਾਂਦੇ ਹੋ ਜੇ ਮਿਸ।
ਉਹ ਇੱਥੇ ਨਹੀਂ ਜੀ ਨਹੀਂ, ਸਾਰੇ ਸਾਡੇ ਚੌਂਕੀਦਾਰ ਹੁੰਦੇ ਇੱਥੇ ਸਾਰੇ ਹੁੰਦੇ ਆ।
ਉਹ ਰਿਕਾਰਡ ਤੇ ਰਾਤ ਨੂੰ ਪਿਆ ਹੁੰਦਾ ਅਸਲ ਜੇ ਚੋਰੀ ਹੋ ਜਾਏ ਕੋਈ ਮਿਹਨਤ ਵੀ ਕਰ।
ਹਾਂਜੀ ਹਾਂਜੀ, ਇੱਥੇ ਸਾਰੇ ਚੌਂਕੀਦਾਰ ਵਗੈਰਾ ਸਾਡੇ ਰਾਤ ਵੀ ਇੱਥੇ ਹੁੰਦੇ ਆ ਜੀ।
ਕੋਈ ਮਿਸਯੂਜ਼ਿੰਗ ਹੋ ਤੇ ਕੌਣ ਜ਼ਿੰਮੇਵਾਰ ਹੈ?
ਹਾਂਜੀ, ਨਹੀਂ ਜੀ, ਮਿਸਯੂਜ਼ਿੰਗ ਨਹੀਂ ਹੁੰਦਾ, ਸਾਰਾ ਕਰ ਰਹੇ ਹਾਂ, ਬਸ ਇਹ ਕਰ ਲੈਣਾ ਛੇਤੀ, ਇਹ ਵੀ ਚੁੱਕ ਕੇ ਰੱਖ ਦੇਣਾ ਕਿਉਂਕਿ ਕਾਫੀ ਰਿਕਾਰਡ ਸੀ ਨਾ ਪੁਰਾਣਾ, ਨਾਲ ਹੈ ਵੀ ਇਹ ਹੈ ਵੀ ਮਤਲਬ ਕਾਫੀ ਪੁਰਾਣਾ ਰਿਕਾਰਡ ਆ ਨਾ ਜੀ, ਪੈਂਤੀ ਚਾਲੀ ਚਾਲੀ ਸਾਲ ਪੁਰਾਣਾ ਰਿਕਾਰਡ ਹੈ।
ਇਹਨੇ ਮਹੀਨੇ ਦਾ ਪਿਆ ਬਾਹਰ, ਇਹਨੇ ਮਹੀਨਾ ਹੋ ਗਿਆ ਪਿਆ। ਤੇ ਉਹ ਖਿਲਾਰ ਉਹ ਬਾਹਰ ਖਿਲਾਰ ਨਹੀਂ ਹੁੰਦਾ।
ਨਹੀਂ ਜੀ ਨਹੀਂ, ਉਹ ਸਾਰਾ ਰੱਖ ਰਹੇ ਹਾਂ ਸਾਂਭ ਕੇ। ਹਾਂਜੀ।
ਪਾਣੀ ਪੀਓ ਸਰ।